ਜੀ ਆਪਾਂ ਚੱਲਦੇ ਹਾਂ ਹੁਣ ਕਮਰਾ ਛੱਡ ਕੇ, ਹੁਣ ਚੱਲਦੇ ਹਾਂ ਗੁਰਦੁਆਰਾ ਕਿਰਪਾਨ ਭੇਟ ਸਾਹਿਬ। ਉਸ ਤੋਂ ਬਾਅਦ ਘਰ ਨੂੰ ਰਵਾਨਾ ਹੋਵਾਂਗੇ। ਤੇ ਕਮਰਾ ਕੁਝ ਇਦਾਂ ਦਾ ਤੁਸੀਂ ਦੇਖ ਸਕਦੇ ਆ। ਤੇ ਗੁਰਲੀਨ ਕੌਰ ਵੀ ਕੱਪੜੇ ਚੇਂਜ ਕਰਕੇ ਤਿਆਰ ਹੋ ਗਈ ਆ, ਕਿਉਂਕਿ ਹੁਣ ਬਾਈਕ ਤੇ ਸਫ਼ਰ ਕਰਨਾ ਆ ਤੇ ਬਾਈਕ ਤੇ ਸਫ਼ਰ ਕਰਨਾ ਥੋੜਾ ਔਖਾ ਹੋ ਜਾਣਾ ਹੈ। ਚੱਲਦੇ ਆ, ਮਿਲਦੇ ਆ ਫਿਰ ਗੁਰਦੁਆਰਾ ਕਿਰਪਾਨ ਭੇਟ ਸਾਹਿਬ, ਕਿਉਂਕਿ ਲੰਗਰ ਛਕਣਾ ਹੈ, ਕਾਫੀ ਟਾਈਮ ਲੱਗ ਜਾਣਾ। ਮੇਰਾ ਭਰਾ ਬਣੇ ਰਹੋ ਵੀਡੀਓ ਦੇ ਨਾਲ ਤੇ ਬਹੁਤ ਸਾਰਾ ਪਿਆਰ ਦੇਣ ਵਾਸਤੇ ਬੜੀ ਮਿਹਰਬਾਨੀ, ਧੰਨਵਾਦ ਦਿਲੋਂ, ਤਹਿ ਦਿਲੋਂ ਧੰਨਵਾਦ ਜੀ। ਚਾਰਜਰ ਆ ਚੱਲਿਆ ਸੀਗਾ, ਮੈਂ ਚਾਰਜਰ ਨਾਲ ਲੈ ਲੈਂਦੇ ਹਾਂ।
ਹਾਂਜੀ ਬਾਈ ਜੀ, ਟਾਈਮ ਹੋ ਗਿਆ ਪੌਣੇ ਇੱਕ ਦਾ ਤੇ ਅਸੀਂ ਗੁਰਦੁਆਰਾ ਮਾਛੀਵਾੜਾ ਸਾਹਿਬ ਤੋਂ ਚਾਲੇ ਪਾਤੇ ਆ ਜੀ। ਤੇ ਤੇ ਆਪ ਜੀ ਦਰਸ਼ਨ ਕਰ ਸਕਦੇ ਆ ਗੁਰਦੁਆਰਾ ਮਾਛੀਵਾੜਾ ਸਾਹਿਬ ਜੀ। ਤੇ ਸਾਹਮਣੇ ਹੈਗਾ ਆ ਇਧਰ ਗੁਰਦੁਆਰਾ ਖੂਹ ਸਾਹਿਬ ਜੀ, ਜਿੱਥੋਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਇੱਥੋਂ ਸੰਗਤ ਜੀ ਅਹ ਹੁਣ ਦੀ ਪਤਾ ਨਹੀਂ ਲੰਘਾਉਣਾ ਕਿ ਨਹੀਂ ਲੰਘਾਉਣਾ ਨਾ, ਪਿੱਛੋਂ ਦੀ ਲੰਘਣਾ, ਸੌਰੀ। ਤੇ ਇੱਥੋਂ ਖੂਹ ਸਾਹਿਬ ਜਿੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ ਜਲ ਛਕ ਕੇ ਤੇ ਫਿਰ ਇੱਥੇ ਇਸ਼ਨਾਨ ਪਾਣੀ ਕੀਤਾ ਤੇ ਉਸ ਤੋਂ ਬਾਅਦ ਦਾ ਨਿਤਨੇਮ ਦਾ ਜਾਪ ਸ਼ੁਰੂ ਕੀਤਾ ਜੀ। ਆਪ ਜੀ ਦਰਸ਼ਨ ਕਰ ਸਕਦੇ ਆ। ਇਹ ਹੈ ਦੀਵਾਨ ਹਾਲ, ਆਓ ਕਰੋ ਦਰਸ਼ਨ ਸਾਹਮਣੇ ਗੁਰਦੁਆਰਾ ਸਾਹਿਬ ਦੇ। ਇਹ ਹੈਗਾ ਜੀ ਗੁਰਦੁਆਰਾ ਮਾਛੀਵਾੜਾ ਸਾਹਿਬ ਜੀ। ਤੇ ਅੱਜ ਸੰਗਤ ਕਾਫੀ ਮਾਤਰਾ ਵਿੱਚ ਪਹੁੰਚੀ ਹੈ ਜੀ, ਲੱਗਦਾ ਕੋਈ ਸਮਾਗਮ ਹੈ ਜੀ, ਕਿਉਂਕਿ ਕੱਲ ਤੇ ਇੰਨੀ ਸੰਗਤ ਹੈ ਨਹੀਂ ਸੀ ਤੇ ਅੱਜ ਗੁਰੂ ਰਾਮਦਾਸ ਦੀ ਕਿਰਪਾ ਨਾਲ ਕਾਫੀ ਇਕੱਠ ਹੈ ਸੰਗਤ ਦਾ ਜੀ। ਹਾਂ, ਤੇ ਇਹ ਹੈ ਜੀ ਲੰਗਰ ਹਾਲ ਤੇ ਲੰਗਰ ਛਕ ਕੇ ਆਪਾਂ ਚਾਲੇ ਪਾਤੇ ਜੀ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਜੀ। ਤੇ ਇਸ ਸਾਈਡ ਤੇ ਨਿਵਾਸ ਸਥਾਨ ਹੈ ਜੀ, ਇੱਥੇ ਇੱਕ ਕੱਲ ਰਾਤ ਰਹੇ ਸੀਗੇ ਤੇ ਹੁਣ ਦੋ ਸੌ ਰੁਪਈਆ ਦੇ ਕੇ ਕਮਰਾ ਮਿਲ ਗਿਆ ਤੇ ਹੁਣ ਆਪਾਂ ਚਾਲੇ ਪਾਤੇ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਦੀ ਬੈਕ ਸਾਈਡ ਤੇ ਹੀ ਨਿਵਾਸ ਸਥਾਨ ਹੈ ਤੇ ਉੱਥੋਂ ਹੀ ਐਂਟਰ ਕੀਤਾ ਸੀ ਤੇ ਉੱਥੋਂ ਹੀ ਆਪਾਂ ਰਵਾਨਗੀ ਕਰ ਲਈ ਹੈ ਜੀ। ਤੇ ਆਪ ਜੀ ਦੇਖ ਸਕਦੇ ਆ ਜੀ, ਇਹ ਇੱਧਰ ਆ ਮੇਨ ਗੇਟ ਆ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ, ਦੇਖ ਸਕਦੇ ਆ ਜੀ ਆਪ। ਕਰੋ ਦਰਸ਼ਨ ਲਾਸਟ ਵਾਰ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਧਰ ਦੁਕਾਨਾਂ ਲੱਗੀਆਂ ਸੰਗਤਾਂ ਵਾਸਤੇ ਕੁਝ ਖਰੀਦਣ ਵਾਸਤੇ, ਵੀਹ ਰੁਪਏ ਦੀ, ਤੀਹ ਰੁਪਏ ਦੀ, ਹਨਾ। ਤੇ ਇਧਰ ਅਜਾਇਬ ਘਰ ਹੈ ਜੀ ਸੰਗਤ ਜੀ, ਆਪ ਜੀ ਨੂੰ ਦਰਸ਼ਨ ਕਰਵਾਏ ਆ ਤੇ ਆਪ ਜੀ ਨੂੰ ਰਸਤੇ ਨਾਲ ਸਾਰਾ ਰੂਬਰੂ ਕਰਵਾ ਰਹੇ ਆ ਕਿ ਇਹ ਰਸਤਾ ਜਾਂਦਾ ਜੀ ਗੁਰਦੁਆਰਾ ਚੁਬਾਰਾ ਸਾਹਿਬ, ਗੁਰਦੁਆਰਾ ਗਨੀ ਖਾਂ ਤੇ ਨਬੀ ਖਾਂ ਦਾ ਗੁਰਦੁਆਰਾ ਸਾਹਿਬ ਵਿਖੇ, ਠੀਕ ਹੈ ਜੀ। ਇੱਥੋਂ ਮੇਰੇ ਹਿਸਾਬ ਨਾਲ ਦੋ ਸੌ ਕੁ ਮੀਟਰ ਦੀ ਦੂਰੀ ਤੇ ਆ ਗੁਰਦੁਆਰਾ ਸਾਹਿਬ ਜੀ।
ਅਸੀਂ ਤਾਂ ਫਿਲਹਾਲ ਪੈਦਲ ਹੀ ਚੱਲ ਕੇ ਚੱਲ ਗਏ ਸੀਗੇ, ਕਿਉਂਕਿ ਪਹਿਲੇ ਇਸ ਬਾਜ਼ਾਰ ਦੇ ਵਿੱਚ ਇੱਕ ਗੁਰਦੁਆਰਾ ਪੈਂਦਾ ਚੁਬਾਰਾ ਸਾਹਿਬ, ਜਿੱਥੇ ਕਿ ਆਪ ਜੀ ਜਾਣਦੇ ਹੋ ਕਿ ਭਾਈ ਗੁਲਾਬਾ ਤੇ ਪੰਜਾਬਾ ਜੀ ਜੋ ਕਿ ਬਾਗ ਦੇ ਮਾਲਕ ਸੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖਿਆ ਕਿ ਬਾਗ ਦੇ ਵਿੱਚ ਆਰਾਮ ਕਰ ਰਹੇ ਆ, ਉਹ ਸਤਿਕਾਰਯੋਗ ਸਤਿਕਾਰ ਨਾਲ ਬੜੇ ਪਿਆਰ ਦੇ ਨਾਲ ਆਪਣੇ ਘਰ ਲੈ ਕੇ ਗਏ ਗੁਰਦੁਆਰਾ ਚੁਬਾਰਾ ਸਾਹਿਬ ਜੀ। ਤੇ ਉੱਥੋਂ ਆਪ ਜੀ ਜਾਣਦੇ ਹੋ ਕਿ ਭਾਈ ਗਨੀ ਖਾਂ ਤੇ ਨਬੀ ਖਾਂ ਨੂੰ ਪਤਾ ਲੱਗਾ ਕਿ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਮਹਾਰਾਜ ਭਾਈ ਗੁਲਾਬੇ ਤੇ ਪੰਜਾਬੇ ਦੇ ਘਰ ਪਹੁੰਚੇ ਨੇ, ਤੇ ਬੜੀ ਸ਼ਰਧਾ ਭਾਵਨਾ ਨਾਲ ਉਹਨਾਂ ਨੇ ਭਾਈ ਗੁਲਾਬੇ ਤੇ ਪੰਜਾਬੇ ਦੇ ਘਰੋਂ ਉੱਚ ਦਾ ਪੀਰ ਬਣਾ ਕੇ ਆਪਣੇ ਘਰ ਲਿਆਂਦਾ ਤੇ ਉਹਨਾਂ ਦੀ ਸੇਵਾ ਕੀਤੀ। ਆਪ ਜੀ ਦੇਖ ਸਕਦੇ ਹੋ ਇੱਥੇ ਮਾਰਕੀਟ ਕਾਫੀ ਵਧੀਆ ਦੁਕਾਨਾਂ ਜੀ, ਸੰਗਤ ਵੀ ਕਾਫੀ ਆਉਂਦੀ ਹੈ ਜੀ। ਤੇ ਇਹ ਹੈ ਜੀ ਮਾਛੀਵਾੜਾ ਸਾਹਿਬ ਜੀ ਦਾ ਸਰਕਾਰੀ ਸਕੂਲ। ਉਹ ਸਰਕਾਰੀ ਸਕੂਲ ਕੀ ਜਿਹੜੇ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ, ਜਦੋਂ ਅਸੀਂ ਸਕੂਲ ਪੜ੍ਹਦੇ ਸੀ ਕਿ ਕੰਧਾਂ ਟੱਪ ਕੇ ਸਕੂਲੋਂ ਨੱਠ ਆਉਂਦੇ, ਤੇ ਅੱਜ ਪਛਤਾਉਂਦੇ ਹਾਂ ਕਿ ਚਾਰ ਜਮਾਤਾਂ ਪੜ੍ਹੇ ਹੁੰਦੇ ਤਾਂ ਸ਼ਾਇਦ ਸਾਡੇ ਪੱਲੇ ਕੁਝ ਪੈ ਜਾਂਦਾ। ਹਾਂਜੀ ਸੰਗਤ ਜੀ, ਇਹ ਚੌਰਾਹਾ ਦੇਖ ਸਕਦੇ ਹਾਂ ਤੇ ਇੱਧਰੋਂ ਸੱਜੇ ਹੱਥ ਨੂੰ ਗੁਰਦੁਆਰਾ ਚੁਬਾਰਾ ਚੁਬਾਰਾ ਸਾਹਿਬ ਆ ਜਾਂਦਾ ਜੀ। ਉਹ ਨਿਸ਼ਾਨ ਸਾਹਿਬ ਹੈ ਜੀ, ਦੇਖ ਸਕਦੇ। ਤੇ ਇਹ ਰਸਤਾ ਗੁਰਦੁਆਰਾ ਕਿਰਪਾਨ ਭੇਟ ਨੂੰ ਚੱਲ ਜਾਂਦਾ ਜੀ। ਆਪਾਂ ਜਾ ਰਹੇ ਹਾਂ ਗੁਰਦੁਆਰਾ ਕਿਰਪਾਨ ਭੇਟ ਸਾਹਿਬ। ਤੇ ਮੈਨੂੰ ਲੱਗਦਾ ਵੀਡੀਓ ਵੱਡੀ ਹੋ ਜਾਏਗੀ, ਅੱਗੇ ਫੋਨ ਦੀ ਮੈਮਰੀ ਕਾਫੀ ਫੁੱਲ ਹੋ ਗਈ ਆ, ਤੇ ਸ਼ਾਰਟ ਦੇ ਵਿੱਚ ਅਸੀਂ ਨਿਪਟਾ ਦਿੰਦੇ ਆ, ਕਿਉਂਕਿ ਜਦੋਂ ਟੀ ਪੁਆਇੰਟ ਆਉਂਦਾ ਜੀ ਗੁਰਦੁਆਰਾ ਮਾਛੀਵਾੜਾ ਸਾਹਿਬ ਤੋਂ, ਉਸ ਤੋਂ ਤੁਸੀਂ ਖੱਬੇ ਹੱਥ ਨੂੰ ਹੋ ਜਾਣਾ, ਅੱਗੇ ਬਾਕੀ ਰਸਤਾ ਦਾ ਨਿਸ਼ਾਨ ਕਿਸੇ ਨੂੰ ਪੁੱਛ ਕੇ ਬੰਦਾ ਚਲੀ ਜਾਂਦਾ ਜੀ। ਠੀਕ ਹੈ ਜੀ, ਮਿਲਦੇ ਹਾਂ ਗੁਰਦੁਆਰਾ ਕਿਰਪਾਨ ਭੇਟ ਸਾਹਿਬ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਣੀ ਹੈ ਜੀ। ਚਲੋ ਜੀ।
ਸੰਗਤ ਜੀ, ਸਮਾਂ ਹੋ ਗਿਆ ਇੱਕ ਵਜੇ ਦਾ ਤੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਕਿਰਪਾਨ ਭੇਟ ਸਾਹਿਬ। ਤੁਸੀਂ ਆਪ ਜੀ ਦਰਸ਼ਨ ਕਰ ਸਕਦੇ ਆ। ਉਹ ਸਾਹਮਣੇ ਬਿੱਲੀ ਤੇ ਪੂਛ ਹੈ ਉਹਨੇ ਰੱਬ ਦੀ ਧੁੰਨੀ ਵੱਲ ਸਿੱਧੀ ਖੜੀ ਰੱਖੀ ਹੈ। ਤੇ ਬੀਬੀ ਜੀ ਅੰਦਰ ਗਈ, ਬੀਬੀ ਦੇ ਨਾਲ ਹੀ ਤੁਰੀ ਫਿਰਦੀ।
ਜਾਂਦੀ ਹੋਣੀ ਆ।
ਤੇ ਬੀਬੀ ਗੁਰਲੀਨ ਕੌਰ ਵੀ ਤਿਆਰ ਆ ਤੇ ਚੱਲਦੇ ਆ ਜੀ।
ਗੁਰਦੁਆਰਾ ਕਿਰਪਾਨ ਭੇਟ ਸਾਹਿਬ ਪਹੁੰਚ ਚੁੱਕੇ ਆ ਤੇ ਇਹ
ਨਿਹੰਗ ਸਿੰਘਾਂ ਦੇ ਸੇਵਾ ਦੇ ਅੰਡਰ ਵਿੱਚ ਗੁਰਦੁਆਰਾ ਸਾਹਿਬ ਆ। ਸੰਤ ਮਹਾਂਪੁਰਸ਼ ਬਾਬਾ ਗੁਰਦਿਆਲ ਸਿੰਘ ਜੀ। ਰਾਜ ਪਲਾਸੀ ਬਖਸ਼ ਹਜੂਰ ਕਬਿਓ ਬਾਚ ਐਸੇ ਗੁਣ ਹਰ ਖਾਲਸਾ ਬਖਸ਼ੈ ਭਗਤ ਗਿਆਨੀ ਰਾਜ ਜੋ ਜੋਗੇਸ਼ਵਰ।
ਹਾਂਜੀ ਹਾਂਜੀ। ਤੇ
ਤੇ ਦੋ ਬਿੱਲੀਆਂ ਅੱਗੇ ਪਿਛਲੀ
ਇੱਥੇ ਕੁੱਤੇ ਸੀਗੇ, ਐਤਕੀ ਬਿੱਲੀਆਂ ਆ। ਤੇ ਉਹ ਚੰਗਾ ਤਗੜਾ ਸ਼ੇਰ ਪਾਲਿਆ ਹੋਇਆ ਬਾਬਾ ਜੀ ਨੇ। ਹਾਂ,
ਬਿੱਲੀ ਬੜੀ ਵੱਡੀ ਜੀ ਆ।
ਤੇ ਖੁੱਲ੍ਹਾ ਹੀ ਆ ਜੀ।
ਬੂਟ ਲਾ
ਬੂਟ ਉੱਥੇ ਮੈਂ ਲਏ ਆ, ਕੋਈ ਨਾ ਲਾ ਦੋ ਲਾ ਦੋ ਲਾ ਦੋ। ਤੇ ਸੰਗਤ ਜੀ, ਹਿਸਾਬ ਕਿਤਾਬ ਕੁਝ ਇਦਾਂ ਦਾ ਆਪ ਵੀ ਦੇਖ ਸਕਦੇ ਆ। ਤੇ ਨਿਹੰਗ ਸਿੰਘਾਂ ਨੇ ਘੋੜੇ ਪਾਲੇ ਆ, ਦੇਖ ਸਕਦੇ ਆ। ਤੇ ਇੱਕ ਆ ਆ, ਦੋ ਇਹ ਪਿਛਲੀ ਵਾਰ ਕਾਫੀ ਸਿੰਘ ਸੀ, ਇਸ ਟਾਈਮ ਬੀਬੀ ਜੀ ਆ। ਤੇ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਕਰ ਸਕਦੇ ਆ
ਦਾ ਦਰਸ਼ਨ। ਮੈਨੂੰ ਲੱਗਦਾ ਬੁੱਢਾ ਦਲ ਵਾਲਿਆਂ ਦੇ ਹੈਗੀ ਆ ਜੀ ਇਹ ਸੇਵਾ ਅੰਡਰ 'ਚ। ਤੇ ਆਪ ਜੀ ਦਰਸ਼ਨ ਕਰ ਸਕਦੇ ਆ। ਇਹ ਅੰਬ ਦਾ ਦਰਖਤ ਆ ਜੀ, ਟਾਵਾਂ ਟਾਵਾਂ ਅੰਬ ਲੱਗਾ ਤੇ ਬਿੱਲੀਆਂ ਇੱਥੇ ਰਾਖੀ ਕਰ ਰਹੀਆਂ ਤੇ ਮੋਰਾਂ ਦੀਆਂ ਚਹਿ ਚਹਿ ਸੁਣ ਰਹੀਆਂ ਬਈ, ਬਹੁਤ ਮਜ਼ੇਦਾਰ। ਸਭ ਤੋਂ ਪਹਿਲੇ ਹੀ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਜੀ, ਹਨਾ। ਤੇ ਇੱਥੇ ਅੰਬ ਦੇ ਪੇੜ ਕਾਫੀ ਆ ਜੀ ਤੇ ਅੰਬ ਲੱਗੇ ਹੋਏ ਆ, ਆਪ ਜੀ ਦੇਖ ਸਕਦੇ ਆ।
ਮੈਂ ਅੰਬ ਲੈ ਕੇ ਜਾਣੇ।
ਗੁਰਦੁਆਰਾ ਕਿਰਪਾਨ ਭੇਟ ਸਾਹਿਬ। ਹਲੋ ਜੀ,
ਮੈਨੂੰ ਕੋਈ ਅੰਬ ਵੀ ਲਾ ਦੋ, ਇੰਨਾ ਸ਼ੌਕ ਹੈ। ਬਾਜ਼ਾਰੋਂ ਖਰੀਦ ਕੇ ਤੇ ਬੰਦਾ ਖਾਂਦਾ, ਉੱਪਰ ਜਿਹੜੇ ਲੱਗੇ ਹੋਏ ਆ ਨਾ ਉੱਧਰ ਉਹ ਨਿਆਰਾ ਲੱਗਿਆ।
ਤੇ ਇਹ ਖੂਹੀ ਆ, ਪੁਰਾਣੀ ਖੂਹੀ, ਤੇ ਇਹਦਾ ਵੀ ਇਤਿਹਾਸ ਤੁਹਾਨੂੰ ਦੱਸਦੇ ਆ ਜੀ। ਕੁਝ ਇਤਿਹਾਸ ਪੜਾਂਗੇ ਤੇ ਫਿਰ
ਇਹ ਕਿੱਥੇ ਕਰਨੇ ਅੰਦਰ?
ਇੱਦਾਂ ਦਾ ਕੁਝ ਹਿਸਾਬ ਕਿਤਾਬ ਆ। ਤੇ ਤੇ ਆਹ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਆ ਜੀ। ਤੇ ਸਾਹਮਣੇ ਸੰਗਤ ਜੀ ਇਤਿਹਾਸ ਲਿਖਿਆ।
ਦਸਵੀਂ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਗੁਰਦੁਆਰਾ ਸ੍ਰੀ ਕਿਰਪਾਨ ਭੇਟ ਸਾਹਿਬ ਮਾਛੀਵਾੜਾ ਸਾਹਿਬ ਜੀ। ਇਤਿਹਾਸ ਗੁਰਦੁਆਰਾ ਸ੍ਰੀ ਕਿਰਪਾਨ ਭੇਟ ਸਾਹਿਬ ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕਰਨ ਜਾ ਰਹੇ ਹਾਂ ਸੰਗਤ ਜੀ। ਸੋ ਜਿਨ੍ਹਾਂ ਨੂੰ ਪੜ੍ਹਨਾ ਆਉਂਦਾ, ਸਕਰੀਨਸ਼ਾਟ ਲੈ ਕੇ ਆਪ ਜੀ ਇਤਿਹਾਸ ਪੜ੍ਹ ਸਕਦੇ ਆ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਸਿੰਘ ਸਾਹਿਬ ਚਮਕੌਰ ਸਾਹਿਬ ਜੀ ਦੀ ਜੰਗ ਵਿੱਚ ਆਪਣੇ ਵੱਡੇ ਦੋ ਜਿਗਰ ਦੇ ਟੋਟੇ, ਤਿੰਨ ਪਿਆਰੇ ਅਤੇ ਪੈਂਤੀ ਸਿੰਘ ਸ਼ਹੀਦ ਕਰਵਾ ਕੇ ਪੰਜਾਂ ਸਿੰਘਾਂ ਦੇ ਹੁਕਮ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ ਨੂੰ ਪ੍ਰਮਾਣ ਕਰਦੇ ਹੋਏ ਅੱਠ ਪੋਹ ਦੀ ਰਾਤ ਸਿੰਘਾਂ ਨੂੰ ਕਿਹਾ, ਅਸੀਂ ਤੁਹਾਨੂੰ ਮਾਛੀਵਾੜੇ ਦੇ ਜੰਗਲਾਂ ਵਿੱਚ ਮਿਲਾਂਗੇ।
ਧੁਰ ਤਾਰੇ ਦੀ ਸੇਧ ਚਲੇ ਆਉਣਾ। ਚਮਕੌਰ ਦੀ ਕੱਚੀ ਗੜੀ ਨੂੰ ਛੱਡਿਆ ਸੀ। ਰਾਤ ਨੂੰ ਸ਼ਾਹੀ ਫੌਜਾਂ ਵਿੱਚ ਸਿੰਘਾਂ ਦੇ ਜੈਕਾਰੇ ਸੁਣ ਕੇ ਭਾਜੜਾਂ ਪੈ ਗਈਆਂ ਸਨ। ਘਮਾਸਾਨ ਦਾ ਯੁੱਧ ਹੋਇਆ ਸੀ।
ਪਾਲੀ ਮਗਰੇ ਰਹਿੰਦੀ।
ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਨੂੰ, ਮਾਨ ਸਿੰਘ ਜੀ ਨੂੰ ਗੁਰੂ ਜੀ ਨੇ ਟਿੰਡ ਦਾ ਸਿਰਹਾਣਾ ਲੈ ਲੈ ਦੇ ਆਰਾਮ ਕਰ ਰਹੇ ਸੀ। ਗੁਰੂ ਜੀ ਨੂੰ ਜੰਡ ਹੇਠਾਂ ਆਣ ਮਿਲੇ ਸਨ।
ਅੰਦਰ ਬਾਹਰ ਜਿੱਥੇ
ਅੰਮ੍ਰਿਤ ਵੇਲੇ ਗੁਰੂ ਜੀ ਨੂੰ ਭਾਈ ਗੁਲਾਬਾ, ਪੰਜਾਬਾ ਅਤੇ ਘਰ ਚੁਬਾਰਾ ਸਾਹਿਬ ਲੈ ਆਏ ਸਨ।
ਵੱਢਦੀਆਂ।
ਇਹਨਾਂ ਦੇ ਘਰੋਂ ਹੀ ਭਾਈ ਨਬੀ ਖਾਂ, ਗਨੀ ਖਾਂ ਦਸ਼ਮੇਸ਼ ਪਿਤਾ ਨੂੰ ਸਿੰਘਾਂ ਨਾਲ ਆਪਣੇ ਨਿੱਜੀ ਘਰ ਲੈ ਆਏ ਸਨ। ਭਾਈ ਨਬੀ ਖਾਂ, ਗਨੀ ਖਾਂ ਗੁਰੂ ਜੀ ਦੇ ਸੱਚੇ ਸੇਵਕ ਸਨ। ਸਵੇਰੇ ਚਮਕੌਰ ਸਾਹਿਬ ਵਿੱਚ ਦਸ਼ਮੇਸ਼ ਪਿਤਾ ਦਾ ਸ਼ਾਹੀ ਫੌਜਾਂ ਨੂੰ ਪਤਾ ਲੱਗਣ ਤੇ ਦਸ ਹਜ਼ਾਰ ਦੀਆਂ ਟੁਕੜੀਆਂ ਵਿੱਚ ਫੌਜ ਆਲੇ ਦੁਆਲੇ ਗੁਰੂ ਜੀ ਦੀ ਭਾਲ ਲਈ ਨਿਕਲ ਪਈਆਂ ਸਨ। ਦਿਲਾਵਰ ਖਾਨ ਦੀ ਫੌਜ ਨੇ ਮਾਛੀਵਾੜਾ ਸਾਹਿਬ ਦੀ ਘੇਰਾਬੰਦੀ ਕੀਤੀ ਹੋਈ ਸੀ। ਦਿੱਲੀਓਂ ਚੱਲਣ ਸਮੇਂ ਦਿਲਾਵਰ ਖਾਨ ਨੇ ਸੁੱਖਣਾ ਸੁੱਖੀ ਸੀ ਕਿ ਅੱਲਾਹ ਤਾਲਾ ਮੇਰੀ ਫੌਜ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਟਾਕਰਾ ਨਾ ਕਰਨਾ ਪਵੇ, ਇਸ ਬਦਲੇ ਮੈਂ ਪੰਜ ਸੌ ਮੋਹਰਾਂ ਉੱਚ ਦੇ ਪੀਰ ਨੂੰ ਭੇਟ
ਬਸਤਰ ਲੈ ਕੱਪੜੇ ਪਹਿਰੇ ਤੁਰਕ
ਅਮਲ ਕੀਆ। ਸ਼ਾਹੀ ਫੌਜ ਦੇ ਘੇਰੇ ਵਿੱਚੋਂ ਨਿਕਲਣ ਦੀ ਵਿਉਂਤ ਉੱਚ ਦੇ ਪੀਰ ਬਣ ਕੇ ਬਣਾਈ ਗਈ ਸੀ, ਕਿਉਂਕਿ ਅੱਜ ਵੀ ਬਹਾਵਲ ਬਹਾਵਲਪੁਰ ਪਾਕਿਸਤਾਨ ਦੇ ਸਾਰੇ ਸੂਫੀ ਫਕੀਰ ਕੇਸੀਧਾਰੀ ਹਨ ਤੇ ਨੀਲ ਕੱਪੜੇ ਪਾਉਂਦੇ ਹਨ। ਸਾਰਿਆਂ ਨੇ ਨੀਲ ਕੱਪੜੇ ਪਾ ਗੁਰੂ ਜੀ ਨੂੰ ਪਲੰਘ ਤੇ ਬਿਠਾ ਚੌਰ ਸਾਹਿਬ ਦੀ ਸੇਵਾ ਭਾਈ ਦਇਆ ਸਿੰਘ, ਭਾਈ ਨਬੀ ਖਾਂ, ਭਾਈ ਗਨੀ ਖਾਂ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਪਲੰਘ ਚੁੱਕ ਕੇ ਕਰੀਬ ਡੇਢ ਕਿਲੋਮੀਟਰ ਹੀ ਗਏ ਸਨ ਕਿ ਸ਼ਾਹੀ ਫੌਜਾਂ ਵੇ ਰੋਕ ਲਿਆ। ਦਿਲਾਵਰ ਖਾਂ ਨੇ ਪੁੱਛਿਆ, ਕੌਣ ਹਨ, ਕਿੱਥੇ ਚੱਲੇ ਹਨ? ਭਾਈ ਨਬੀ ਖਾਂ ਬੋਲਿਆ, ਸਾਡੇ ਉੱਚ ਦੇ ਪੀਰ ਹਨ, ਪਵਿੱਤਰ ਅਸਥਾਨਾਂ ਦੀ ਜ਼ਹਾਰਤ ਕਰ ਰਹੇ ਹਨ। ਸਵੇਰ ਦਾ ਵਕਤ ਸੀ। ਦਿਲਾਵਰ ਖਾਂ ਨੇ ਕਿਹਾ, ਤੁਹਾਡੇ ਉੱਚ ਦੇ ਪੀਰ ਸ਼ਨਾਖਤ ਕਰਵਾਏ ਬਗੈਰ ਅੱਗੇ ਨਹੀਂ ਜਾ ਸਕਦੇ, ਸਾਡੇ ਨਾਲ।
ਭਾਈ ਨਬੀ ਖਾਂ, ਗਨੀ ਖਾਂ ਬੋਲੇ।
ਪੀਰ ਜੀ ਤਾਂ ਰੋਜ਼ੇ ਤੇ ਹਨ, ਅਸੀਂ ਸਾਰੇ ਖਾਣੇ ਵਿੱਚ ਸ਼ਰੀਕ ਹੋਵਾਂਗੇ। ਦਸਮ ਪਿਤਾ ਨੂੰ ਦਸਮ ਪਿਤਾ ਜੀ ਨੂੰ ਭਾਈ ਦਇਆ ਸਿੰਘ ਨੇ ਕਿਹਾ, ਤੁਸੀਂ ਤਾਂ ਰੋਜ਼ੇ ਦੇ ਬਹਾਨੇ ਬਚ ਗਏ, ਸਾਡਾ ਕੀ ਬਣੂਗਾ? ਗੁਰੂ ਜੀ ਨੇ ਆਪਣੇ ਕਮਰ ਕੱਸੇ ਵਿੱਚੋਂ ਛੋਟੀ ਕਿਰਪਾਨ ਕੱਢ ਭਾਈ ਦਇਆ ਸਿੰਘ ਨੂੰ ਦਿੱਤੀ, ਕਿਹਾ, ਇਸ ਨੂੰ ਖਾਣੇ ਖਾਣੇ ਵਿੱਚ ਫੇਰ ਲੈਣਾ, ਖਾਣਾ ਦੇਗ ਬਣ ਜਾਏਗਾ।
ਪਰਮ ਕਾ ਨਾਸ ਛੱਪੇ ਛੰਦ ਲਗੇ ਰੰਗ, ਵਾਹਿਗੁਰੂ ਕਹਿ ਕੇ
ਛਕ ਲੈਣਾ। ਮੁਸਲਮਾਨੀ ਮੁਸਲਮਾਨੀ ਖਾਣਾ ਤਿਆਰ ਕਰਵਾ ਕੇ ਸਾਰਿਆਂ ਅੱਗੇ ਰੱਖਿਆ ਤਾਂ ਭਾਈ ਦਇਆ ਸਿੰਘ ਨੇ ਕਰਦ ਕਿਰਪਾਨ ਕੱਢ ਕੇ ਖਾਣੇ ਵਿੱਚ ਫੇਰੀ। ਦਿਲਾਵਰ ਖਾਂ ਜਰਨੈਲ ਬੋਲਿਆ, ਇਹ ਕੀ ਕਰ ਰਹੇ ਹੋ? ਤਾਂ ਭਾਈ ਨਬੀ ਖਾਂ ਬੋਲੇ, ਜਰਨੈਲ ਸਾਹਿਬ, ਹੁਣੇ ਮੱਕਾ ਮਦੀਨਾ ਤੋਂ ਪੈਗਾਮ ਆਇਆ ਹੈ ਕਿ ਖਾਣਾ ਖਾਣ ਤੋਂ ਪਹਿਲਾਂ ਕਰਦ ਭੇਟ ਜ਼ਰੂਰ ਕਰੋ। ਸ਼ਨਾਖਤ ਲਈ ਕਾਜੀ ਨੂਰ ਮੁਹੰਮਦ, ਜੋ ਗੁਰੂ ਜੀ ਦਾ ਮਿੱਤਰ ਸੀ, ਨੂੰ ਨਾਲ ਨਾਲ ਦੇ ਪਿੰਡੋਂ ਨੂਰਪੁਰ ਤੋਂ ਬੁਲਾਇਆ ਗਿਆ ਸੀ। ਕਾਜੀ ਨੂਰ ਮੁਹੰਮਦ ਨੇ ਆ ਕੇ ਦਿਲਾਵਰ ਦਿਲਾਵਰ ਖਾਨ ਨੂੰ ਕਿਹਾ, ਸ਼ੁਕਰ ਕਰ ਉੱਚ ਦੇ ਪੀਰ ਨੇ ਪਲੰਘ ਰੋਕਣ ਤੇ ਕੋਈ ਬਦ ਦੁਆ ਨਹੀਂ ਦਿੱਤੀ, ਇਹ ਪੀਰਾਂ ਦੇ ਪੀਰ ਹਨ। ਦਿਲਾਵਰ ਖਾਨ ਨੇ ਸਜਦਾ ਕਰਕੇ ਖਿਮਾ ਮੰਗੀ ਅਤੇ ਬਾ ਇੱਜ਼ਤ ਅੱਗੇ ਜਾਣ ਲਈ ਕਿਹਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਤਿਗੁਰਾਂ ਨੇ ਕਿਹਾ, ਦਿਲਾਵਰ ਖਾਂ, ਤੂੰ ਤਾਂ ਪੰਜ ਸੌ ਮੋਹਰਾਂ ਉੱਚ ਦੇ ਪੀਰ ਨੂੰ ਭੇਟ ਕਰਨ ਦੀ ਸੁੱਖਣਾ ਸੁੱਖੀ ਸੀ, ਪੂਰੀ ਕਰੋ। ਦਿਲਾਵਰ ਖਾਨ ਦਾ ਨਿਸ਼ਚਾ ਪੱਕਾ ਹੋ ਗਿਆ। ਝੱਟ ਪੰਜ ਸੌ ਮੋਹਰਾਂ ਤੇ ਕੀਮਤੀ ਦੁਸ਼ਾਲਾ ਮੰਗਵਾ ਕੇ ਗੁਰੂ ਜੀ ਦੇ ਚਰਨਾਂ ਵਿੱਚ ਰੱਖਿਆ ਤੇ ਭੁੱਲ ਬਖਸ਼ਾਈ। ਗੁਰੂ ਜੀ ਨੇ ਇਹ ਭੇਟ ਨਬੀ ਖਾਂ ਗਨੀ ਖਾਂ ਨੂੰ ਦੇ ਦਿੱਤੀ ਸੀ। ਦੇਗ ਅਤੇ ਖਾਣੇ ਵਿੱਚ ਕਿਰਪਾਨ ਭੇਟ ਕਰਨ ਦਾ ਰਿਵਾਜ ਗੁਰਦੁਆਰਾ ਕਿਰਪਾਨ ਭੇਟ ਤੋਂ ਚੱਲਿਆ ਹੈ, ਜੋ ਜੋ ਕਿਆਮਤ ਤੱਕ ਚੱਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਗੁਰਦੁਆਰਾ ਕਿਰਪਾਨ ਭੇਟ ਦਾ ਇਤਿਹਾਸ ਹੈ ਜੀ, ਜੋ ਆਪ ਜੀ ਜਾਣਦੇ ਹੋ, ਜੋ ਕਿ ਅਰਦਾਸ ਵਿੱਚ ਜਦੋਂ ਵੀ ਕੋਈ ਲੰਗਰ ਤਿਆਰ ਹੋ ਕੇ ਮਹਾਰਾਜ ਦੀ ਹਜ਼ੂਰੀ ਵਿੱਚ ਰੱਖਿਆ ਜਾਂਦਾ ਹੈ ਜੀ, ਉਸ ਨੂੰ ਕਿਰਪਾਨ ਭੇਟ ਇਸ ਕਰਕੇ ਕਰਦੇ ਹਨ ਕਿਉਂਕਿ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਜੋ ਵੀ ਜੋ ਵੀ ਗਲਤ ਸਹੀ ਖਾਣਾ ਹੁੰਦਾ ਹੈ, ਉਹ ਦੇਗ ਵਿੱਚ ਪਰਿਵਰਤ ਹੋ ਜਾਂਦਾ ਹੈ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਗੁਰ
ਸਾਹਿਬ ਤੇ ਬੀਬੀ ਜੀ ਇੱਥੇ ਬੈਠੇ ਨੇ, ਸੇਵਾ ਕਰ ਰਹੇ ਨੇ ਜੀ। ਸੋ ਆਪ ਜੀ ਨਾ ਅੱਗੇ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ ਜੀ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਜੀ, ਗੁਰਦੁਆਰਾ ਕਿਰਪਾਨ ਭੇਟ ਸਾਹਿਬ, ਜੋ ਕਿ ਸ਼ਸਤਰਾਂ ਬਸਤਰਾਂ ਨਾਲ ਪੂਰਾ ਤਿਆਰ ਬਰ ਤਿਆਰ, ਗੁਰੂ ਕੇ ਸਿੰਘ ਲਾਡਲੀਆਂ ਫੌਜਾਂ ਨੇ ਸੇਵਾ ਸਾਂਭੀ ਹੈ ਜੀ। ਨਿਹੰਗਾ ਸਿੰਘਾਂ ਦੇ ਕੋਲ ਇਹ ਸੇਵਾ ਜੀ। ਦਰਸ਼ਨ ਕਰੋ ਸ਼ਸਤਰਾਂ ਦੇ, ਕਿਉਂਕਿ ਗੁਰੂ ਗੋਬਿੰਦ ਜਿਨ੍ਹਾਂ ਨੂੰ ਸ਼ਸਤਰ ਹਮਾਰੇ ਪੀਰ ਦਾ ਸ਼ਬਦ ਪੂਰਾ ਹੁੰਦਾ, ਥੋੜਾ ਕਮੈਂਟਾਂ ਵਿੱਚ ਲਿਖ ਕੇ ਦੱਸਿਓ। ਆਪ ਜੀ ਕਰੋ ਦਰਸ਼ਨ ਸੰਗਤ ਜੀ, ਗੁਰਦੁਆਰਾ ਕਿਰਪਾਨ ਭੇਟ ਸਾਹਿਬ।
Yeah.